ਜੀ ਕੀ ਹਾਲ ਚਾਲ ਜੀ ਸਾਰਿਆਂ ਦਾ? ਸਵਾਗਤ ਹੈ ਤੁਹਾਡੇ ਆਪਣੇ ਚੈਨਲ। ਸੋ ਦੇਖ ਲਓ, ਘਰੇ ਕੋਈ ਨਹੀਂ ਹੈਗਾ ਅੱਜ। ਟਾਈਮ ਹੋ ਗਿਆ ਵਾ 9:30 ਤੇ ਪਾਪਾ ਹੁਣੀ ਗਏ ਆ ਪੱਲੂ ਨੂੰ ਸਕੂਲੇ ਛੱਡਣ ਗਏ ਸੀਗੇ ਪਹਿਲਾਂ। ਤੇ ਬਾਅਦ ਵਿੱਚ ਉਹਦੀ ਕੋਈ ਮੈਡਮ ਨੇ ਅੱਜ ਛੁੱਟੀ ਕਰਨੀ, ਮਤਲਬ ਕਿ ਮੈਡਮ ਨੇ ਛੱਡਣਾ ਸੀਗਾ। ਤੇ ਉਹਦਾ ਗਿਫਟ ਘਰੇ ਰਹਿ ਗਿਆ ਤੇ ਪਾਪਾ ਹੁਣੀ ਗਿਫਟ ਦੇਣ ਗਏ ਦੁਬਾਰਾ। ਤੇ ਬਾਕੀ ਘਰੇ ਕੋਈ ਨਹੀਂ ਹੈਗਾ, ਇਸ ਕਰਕੇ ਵਲੌਗ ਮੈਂ ਸ਼ੁਰੂ ਕਰ ਰਿਹਾ ਹਾਂ। ਬਾਕੀ ਦਾਦੀ ਉਧਰ ਪਾਠ ਕਰਦੇ ਪਏ ਆ। ਤੇ ਪਾਪਾ ਹੁਣੀ ਆਉਂਦੇ ਤਾਂ ਫਿਰ ਆਪਾਂ ਦਿਖਾਉਂਦੇ ਤੁਹਾਨੂੰ। ਬਾਕੀ ਹੋਰ ਕੋਈ ਹੈ ਨਹੀਂ ਘਰੇ। ਤੂੰ ਵਾਪਸ ਆ ਗਈ ਆ। ਇਹਨੂੰ ਵਾਪਸ ਲੈ ਆਂਦਾ।
ਸਕੂਲੇ ਲੱਗ ਗਈ ਅੱਗ
ਅੱਗ?
ਓਏ ਉਹ ਨਹੀਂ ਇਹਨਾਂ ਦੇ ਨਾ ਦਾ ਸਕੂਲ
ਇਹ ਕਿੱਦਾਂ ਦਾ ਸੋਈ ਜਦੋਂ ਮੈਂ ਕਿਹਾ ਅੱਗ ਲੱਗ ਗਈ ਸਕੂਲੇ ਸਾਰੀ।
ਸਕੂਲ ਦੇ ਨਾ ਉਹ ਕਰ ਰਹੇ ਨਾ ਏਸੀ ਸਾਰੇ ਹਾਲ 'ਚ।
ਹਾਂ
ਵਾਇਰਿੰਗ ਪੁਰਾਣੀ ਹੁਣ ਏਸੀ ਚਲਾਇਆ ਉਹਨੇ ਹੋ ਗਿਆ ਸ਼ਾਰਟ ਸਰਕਟ।
ਅੱਛਾ।
ਤੇ ਉਹ ਸਾਰਾ ਹੀ ਉਹਨਾਂ ਦਾ ਜੋ ਵੀ ਉਹ ਸੀਗਾ ਬਾਕਸ ਬੁੱਕ ਸਭ ਮੈਲਟ ਹੋ ਗਿਆ।
ਅੱਗ ਲੱਗੀ
ਸਭ ਸੜ ਗਿਆ ਆ।
ਤੇ ਅਸੀਂ ਉਹਨਾਂ ਨੂੰ ਕਿਹਾ ਵੀ ਆਹ ਪਲਕ ਨਾਲ ਥੋੜਾ ਜਿਹਾ ਕੰਮ ਆ ਵੀ ਬੁਲਾ ਦਿਓ 5 ਮਿੰਟ ਲਈ। ਉਹ ਸਰ ਕਹਿੰਦੇ ਵੀ ਤੁਸੀਂ ਇਦਾਂ ਕਰੋ ਵੀ ਲੈ ਜਾਓ ਸਾਰਾ ਦਿਨ ਲਾਈਟ ਨਹੀਂ ਹੋਣੀ ਹੈਗੀ। ਉਹਨਾਂ ਨੇ ਅੱਗ ਬੁਝਾਉਣ ਵਾਲੇ ਨਾਲ ਅੱਗ ਬੁਝਾਈ ਚੰਗੀ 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 ਅੱਗ ਫੈਲ ਗਈ ਸੀਗੀ ਤੇ ਉਹ ਚੱਕਰ 'ਚ ਵੀ ਉਹ ਕਹਿੰਦੇ ਤੁਸੀਂ ਲੈ ਹੀ ਜਾਓ ਘਰੇ।
ਅੱਗ ਲੱਗੀ ਹੋਈ ਸੀ ਚੰਗੀ ਅੱਗ ਲੱਗੀ ਸੀ ਬਹੁਤ ਅੱਗ ਲੱਗੀ ਸੀ।
ਤੇ ਅਸੀਂ ਮੁੜ ਕੇ ਪ੍ਰਿੰਸੀਪਲ ਦੇ ਨਾਲ ਪ੍ਰਿੰਸੀਪਲ ਦੇ ਨਾਲ ਕਹਿੰਦੇ ਗੱਲ ਕਰਦੇ ਪਏ ਆ ਜੇ
ਹੈਲੋ ਗਾਇਸ ਕਿੱਦਾਂ
10 ਮਿੰਟ ਤੱਕ ਛੁੱਟੀ
ਪ੍ਰਿੰਸੀਪਲ ਹੈਗੇ ਠੀਕ ਨਹੀਂ ਸੀਗੇ ਛੁੱਟੀ ਸੀਗੀ ਪ੍ਰਿੰਸੀਪਲ ਨੇ ਕੀਤੀ। ਕਹਿੰਦੇ ਵੀ ਉਹ ਉਹਨਾਂ ਨਾਲ ਗੱਲ ਕਰਦੇ ਗੱਲ ਕਰਕੇ ਸਕੂਲ ਦੀ ਛੁੱਟੀ ਕਰ ਦੇਣੀ ਆ। ਨਾ ਜਨਰੇਟਰ ਚੱਲਣਾ ਤੇ ਨਾ ਹੀ ਲਾਈਟ ਹੋਣੀ।
ਅਸੀਂ ਕਿਹਾ ਸੀ
ਨਾ ਪੜ੍ਹਾਈ ਹੋਣੀ
ਸਾਰਾ ਮੈਲਟ ਹੋ ਗਿਆ ਤਾਰਾਂ ਜਿੰਨੀਆਂ ਸੀ ਸਾਰੀਆਂ ਮੈਲਟ ਹੋ ਗਈਆਂ ਉੱਥੇ ਹੁਣ ਕਹਿੰਦੇ ਮਸੀਂ ਅੱਗ ਬੁਝਾਈ ਆ
ਹਾਂ
ਬਹੁਤ ਜ਼ਿਆਦਾ ਇੰਨਾ ਧੂੰਆਂ ਸਾਡੀ ਕਲਾਸ ਚ ਆ ਰਿਹਾ ਸੀ ਨਾ
ਇੰਨਾ।
ਬੱਚਿਆਂ ਨੇ ਰੌਲਾ ਪਾਇਆ ਹੋਣਾ।
ਇੰਨਾ ਜ਼ਿਆਦਾ ਧੂੰਆਂ ਇੰਨੇ ਸਾਰੇ ਚੀਕ
ਬਹੁਤ
ਨਾ ਜਨਰੇਟਰ ਚੱਲਣੇ ਆ ਕੁਛ ਵੀ ਨਹੀਂ
ਚਿਹਾੜੇ ਪਾਣ ਡੇ
ਨਹੀਂ।
ਚੱਲਣਾ।
ਅਸੀਂ ਅਸੀਂ ਤਾਂ ਗਏ ਸੀਗੇ ਵੀ ਸਿਰਫ ਇਹੀ ਵੀ ਚੱਲ ਉਹਨਾਂ ਨੂੰ 2 ਮਿੰਟ ਲਈ ਬੁਲਾ ਦਿਓ। ਉਹਨੇ ਆਪ ਹੀ ਕਹਿੰਦਾ ਸਰ ਨੇ ਕਹਿੰਦਾ ਤੁਸੀਂ ਲਿਆ ਲੈ ਜਾਓ ਬੱਚੇ ਨੂੰ ਲੈ ਜਾਣਾ ਤੇ
ਨਹੀਂ ਨਹੀਂ ਕੋਈ ਬੱਚਿਆਂ ਨੇ ਚੀਕ ਚਿਹਾੜਾ ਪਾਇਆ ਜਦੋਂ ਅੱਗ
ਇਸ਼ਾਨ ਸਰ ਕਹਿੰਦੇ
ਬਹੁਤ
ਲੱਗੀ।
ਬਹੁਤ
ਬਹੁਤ। ਇਸ਼ਾਨ ਸਰ ਕਹਿੰਦੇ ਤੁਸੀਂ ਲੈ ਹੀ ਜਾਵੋ ਕਹਿੰਦੇ
ਕਹਿੰਦੇ ਬਹੁਤ ਚੀਜ਼ ਝੜਾ ਉੱਥੇ ਜਦੋਂ ਅਸੀਂ ਗਏ ਆ
ਵਧੀਆ ਕੀਤਾ।
ਇੰਨਾ
ਨਾ
ਹੋਰ ਅੱਧੇ ਘੰਟੇ ਤੱਕ ਲੈਣ ਆਣਾ ਪੈਣਾ ਤੁਹਾਨੂੰ।
ਧੂੰਆਂ
ਫਲੋਰ ਤੇ ਸਾਰਾ ਪਾਊਡਰ ਹੀ ਪਾਊਡਰ ਖਿਲ ਰਿਹਾ ਪਿਆ ਇਹ ਕਿ ਬੜਾ ਪਾਊਡਰ ਪਾਊਡਰ ਖਿਲ ਰਿਹਾ ਉਹ ਅੱਗ ਬੁਝਾਉਣ ਵਾਲੇ ਨਾਲ ਬੁਝਾਈ ਨਾ ਅੱਗ ਤੇ ਉਹ ਸਾਰਾ ਥੱਲੇ ਖਿਲਾਇਆ
ਉਹਦਾ ਸਾਰਾ ਸੀਗਾ ਪਾਊਡਰ ਜਿਹਾ।
ਸ਼ੁਕਰ ਆ ਨਿਆਣੇ ਬਚ ਗਏ।
ਆਹੋ
ਆ
ਹੋਰ ਕੀ।
ਤੇ ਉਹ ਫੇਰ ਕਹਿੰਦੇ
ਹੋਰ ਕੀ
ਇੰਨੀ ਗਰਮੀ ਉੱਥੇ ਸਕੂਲੇ ਮੈਡਮਾਂ ਵੀ ਬੁਰੇ ਹਾਲ ਹੋਏ ਪਏ ਆ।
ਹੁਣ ਉਹਨਾਂ ਨੇ ਨਾ ਅਗਲੇ ਸਾਲ ਤੱਕ ਕਹਿੰਦੇ ਵਾਇਰਿੰਗ ਵੂਰਿੰਗ ਦੁਬਾਰਾ ਚੇਂਜ ਕਰਕੇ ਅਗਲੇ ਸਾਲ ਤੱਕ ਫੁੱਲ ਏਸੀ ਕਰਾਂਗੇ
ਕੱਲ ਵੀ ਛੁੱਟੀ ਕਰਨਗੇ ਫਿਰ ਮੈਨੂੰ ਲੱਗਦਾ।
ਦੇਖਣਗੇ
ਨਹੀਂ ਨਹੀਂ
ਇੰਨੀ
ਹੁਣ ਬਾਕ ਅੱਜ
ਕੱਲ ਤੱਕ ਚਲਾ ਲੈਣਗੇ ਨਾ ਫਿਰ ਏਸੀ
ਇੰਨੀ ਸਾਸੀ ਆਂਦੋ ਸੀ ਖੰਗ ਖੰਗ ਕੇ ਨਿਆਣੇ ਦਾ ਬੁਰਾ ਹਾਲ ਹੋ ਗਿਆ ਇੰਨੀ ਅੱਗ ਲੱਗੀ ਹੋਈ ਸੀ ਤੇ ਇੰਨੀ ਧੂੰਆਂ
ਨਹੀਂ ਸੀਗਾ।
ਮਕੈਨਿਕ ਆ ਨਾ ਉਹ ਕਹਿ ਗਿਆ ਇਲੈਕਟ੍ਰੀਸ਼ੀਅਨ ਲੱਗੇ ਹੋਏ ਆ ਉਹ ਆਏ ਹੋਏ ਆ ਹੁਣ ਕਰਦੇ ਪਏ ਪਰ ਉਹਨਾਂ ਕੋਲ ਹੋਣਾ ਨਹੀਂ ਉਹ ਕਹਿੰਦੇ ਅੱਜ ਹੋਣਾ ਨਹੀਂ ਕੰਮ।
ਅੱਜ ਨਹੀਂ ਇੰਨੀ ਛੇਤੀ ਕਿੱਥੋਂ ਜਾਣਾ
ਅੱਜ ਨਹੀਂ ਹੋਣਾ ਹੋਊਗਾ ਟਾਈਮ ਲੱਗਣਾ।
ਛੁੱਟੀ
ਦੋ ਦਿਹਾੜੇ ਲੱਗ ਜਾਣੇ ਘੱਟੋ ਘੱਟ।
ਦੇਖੋ ਇੰਨਾ ਤਾਂ ਜੰਜਾਲ ਵਾ ਕਿਤੇ ਤਾਰਾਂ ਦਾ ਵੱਡਾ ਸਾਰਾ ਅੱਡਾ ਸਾਰਾ
ਛੁੱਟੀ ਹੋ
ਆ ਐਡੀ ਆ ਉਹਨਾਂ ਦੀ ਜਿੱਥੇ ਉਹ ਸਾਰੇ ਉਹ ਲੱਗੇ ਆ ਕੀ ਉਹਨੂੰ
ਆ।
ਮੈਨੂੰ ਪਤਾ ਅਲਮਾਰੀ ਜਿਹੀ ਬਣਾਈ ਹੁੰਦੀ ਉਹਨਾਂ ਨੇ।
ਕਹਿੰਦੇ ਹੁੰਦੇ ਆ ਉਹ ਯਾਰ
ਵਾਇਰਿੰਗ ਮੈਨੂੰ
ਬ੍ਰੇਕਰ।
ਬ੍ਰੇਕਰ ਬ੍ਰੇਕਰ ਹੀ ਮੈਲਟ ਹੋ ਗਏ।
ਸਾਰੇ ਬ੍ਰੇਕਰ ਹੀ ਮੈਲਟ ਹੋ ਗਏ ਸਾਰੇ।
ਉਹਨਾਂ ਨੇ ਡੈਕਸ ਡੁਕਸ ਲਾ ਕੇ ਰਾਹ ਬੰਦ ਕੀਤਾ ਹੋਇਆ ਸੀਗਾ ਜਾਣ ਦਾ।
ਵੀ ਬੱਚਿਆਂ ਨੂੰ ਬਾਹਰ ਨਹੀਂ ਸੀ ਜਾਣ ਦਿੰਦੇ।
ਤੇ ਅਸੀਂ ਕਿਹਾ ਦੇ ਛੱਡ ਲੈ ਜਾਓ, ਮੁੜ ਕੇ ਅੱਧੇ ਘੰਟੇ ਬਾਅਦ ਫੇਰ ਕਹਿੰਦੇ ਵੀ ਛੁੱਟੀ ਹੋ ਜਾਣੀ ਆ।
ਨਹੀਂ ਨਹੀਂ ਵਧੀਆ ਉਹ ਕਹਿੰਦੇ ਅਸੀਂ ਉੱਪਰੋਂ ਉਹ ਜਿੱਦਾਂ ਉਹਨਾਂ ਨੇ ਪਤਾ ਕੀ ਕਰਨਾ ਹੁੰਦਾ ਆ ਉਹਨਾਂ ਨੇ ਹੁਣ ਵੱਡੀ ਪ੍ਰਿੰਸੀਪਲ ਜਿਹੜੀ ਮੈਡਮ ਆਈ ਨਹੀਂ ਛੋਟੀ ਮੈਡਮ ਜਿਹੜੀ ਪ੍ਰਿੰਸੀਪਲ ਮੈਮ ਹੈਗੀ ਆ ਨਾ
ਅਸੀਂ ਕਿਹਾ ਭੇਜ ਦਿਓ।
ਉਹਨੇ ਉਹਨੂੰ ਪੁੱਛ ਕੇ ਫਿਰ।
ਹੁਣ ਉਹਨੂੰ ਮੈਡਮ ਬਿਮਾਰ ਆ ਉਹਨੂੰ ਫੋਨ ਕੀਤਾ ਹੁਣ ਉਹਨੇ ਵੀ ਆਰਡਰ ਮਿਲੂਗਾ ਤਾਂ ਉਹ ਸਕੂਲ ਬੰਦ ਕਰੂਗੀ ਨਾ ਮੈਡਮ। ਤੇ ਹੁਣ ਉਹ ਕਹਿੰਦੇ ਉੱਪਰੋਂ ਜਦੋਂ ਆਰਡਰ ਆ ਗਿਆ ਅਸੀਂ ਭਾਵੇਂ ਅੱਧੇ ਘੰਟੇ ਤੱਕ ਆ ਜਾਓ ਕਹਿੰਦੇ ਛੁੱਟੀ ਤੁਸੀਂ ਬੱਚਾ ਲੈ ਜਾਓ ਤੁਹਾਨੂੰ ਫੇਰ ਆਉਣਾ ਪੈਣਾ। ਮੈਂ ਕਿਹਾ ਚਲੋ ਸਾਡਾ ਗਿਆਂ ਦਾ ਫਾਇਦਾ ਇੰਨਾ ਕੁ ਹੋ ਗਿਆ ਕਿ
ਫੇਰ ਦੁਬਾਰਾ ਆਉਣਾ ਪੈਣਾ। ਮੈਂ ਕਿਹਾ ਚਲੋ ਠੀਕ ਆ। ਆਹ ਫਾਇਦਾ ਹੋ ਗਿਆ ਨਹੀਂ ਤੇ ਮੈਂ ਕਿਹਾ ਸੀ ਦੂਜਾ ਚੱਕਰ ਲੱਗਾ ਅੱਜ ਫੇਰ ਮੇਰਾ ਉਹੀ ਹੋਣਾ ਸੀ ਬਲੌਗ ਦਾ ਵੀ ਅੱਜ ਫੇਰ ਸਕੂਲ ਦੇ ਲੱਗੇ ਤਿੰਨ ਚੱਕਰ। ਅੱਗੇ ਪਹਿਲਾਂ ਛੱਡ ਕੇ ਆਇਆ ਫਿਰ ਸਮਾਨ ਦੇਣ ਗਿਆ ਫੇਰ ਵਾਪਸ ਲੈਣ ਜਾਣਾ ਸੀਗਾ।
ਦੋਵਾਂ ਚੋਂ ਸਰ ਗਿਆ। ਹੈ? ਹੁਣ ਦੋਵਾਂ ਚੋਂ ਸਰ ਗਿਆ।
ਦੋਵਾਂ ਹੀ ਸਾਰੇ
ਕਹਿੰਦੀ ਇਹ ਪਤਾ ਕੀ ਕਹਿੰਦੀ ਕਹਿੰਦੀ ਸਾਨੂੰ ਸਹੇਲੀਆਂ ਵਿੱਚ ਨਾ ਮਜ਼ਾ ਬਹੁਤ ਆਉਂਦਾ ਸੀ
ਮਜ਼ਾ ਆਉਂਦਾ ਖੱਪ ਪਾਉਂਦੇ
ਆਈ ਜਾਈ ਟੱਪਣ ਡਈ ਆਈ ਕਹਿੰਦੇ ਅੱਗ ਲੱਗੀ ਬੱਚੇ
ਪੜ੍ਹਾਈ ਤਾਂ ਹੋ
ਏ ਐ ਬਕਵਾਸ ਨਹੀਂ ਕਰੀਦੀ ਹੁੰਦੀ।
ਬੱਚੇ
ਇਹ ਕਹਿੰਦੀ ਹੈ ਨਾ ਉਹ ਕੀ ਉਹਦਾ ਨਾਂ ਆ ਕਹਿੰਦੀ ਕਹਿੰਦੀ ਛੱਡ ਜਾਵੋ ਕੋਈ ਗੱਲ ਨਹੀਂ ਬਿਜਲੀ ਨਹੀਂ ਹੈਗੀ।
ਕਹਿੰਦੀ ਮੈਨੂੰ ਛੱਡ ਜਾਓ ਇੱਥੇ ਹੀ। ਅਸੀਂ ਕਿਹਾ ਦੁਬਾਰਾ ਫੇਰ ਲੈਣ ਆਵਾਂਗੇ ਤੈਨੂੰ।
ਅਸੀਂ ਕਿਹਾ ਫੇਰ ਤੈਨੂੰ ਲੈਣ ਆਊਗੇ ਪਾਪਾ ਇੰਨਾ ਟਾਈਮ ਕੱਢ ਕੇ ਤੂੰ ਹੁਣੇ ਚੱਲ ਸਾਡੇ ਨਾਲ।
ਚਲੋ।
ਇਹ ਆ ਰਿਹਾ ਸੀ
ਹਾਂਜੀ ਲਓ ਜੀ। ਅੱਜ ਬੜੇ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਨਾ ਸਵੇਰ ਦਾ ਰੋਟੀ ਦਾ।
ਹਾਂ।
ਇਹਦਾ ਸਵੇਰ ਦਾ ਕਦੇ ਬਣਾਇਆ ਨਹੀਂ ਆਪਾਂ ਹੈਗਾ। ਹੂੰ। ਹਾਂ ਬਈ ਮੋਟੀ ਤੂੰ ਕਿੱਦਾਂ? ਹਾਂ ਬਈ ਬੋਲਦੀ ਨਹੀਂ। ਖਾ ਲਿਆ? ਕੀ ਖਾਧਾ ਫੇ
ਆਲੂ ਸੁੱਕੇ।
ਸੁੱਕੇ ਆਲੂ ਨਾਲ ਰੋਟੀ? ਲਓ ਜੀ ਅਸੀਂ ਖਾਣ ਲੱਗੇ ਹਾਂ ਆਲੂ ਪਕੌੜੀਆਂ ਦੇ ਨਾਲ ਪਰੌਂਠੀਆਂ। ਉਧਰ ਉਹਨੇ ਪਨੀਰ ਨਾਲ ਖਾਣਾ। ਤੇ ਨਾਲ ਚਾਹ। ਹੋ ਗਿਆ ਕੰਮਕਾਰ ਸਭ ਵਿਹਲੇ। ਚਲੋ ਪਾਓ ਫੇ।
ਹੋਰ ਕੀ? ਹਾਂ।
ਉਹ ਆ ਜਾ ਤੂੰ ਵੀ। ਇਹਨੂੰ ਵਾਜੇ ਮਾਰਦੇ ਰਹੀਦਾ ਪਰ ਰੋਟੀ ਲਈ ਹੁਣ।
ਤੁਸੀਂ ਖਾਦਾ ਹੀ ਆ।
ਹੈਂ?
ਨੋ ਮੋ ਗੰਦੇ ਦਾ ਕੱਟ ਗਿਆ ਰੋਟੀ ਖਾਣੀ।
ਤੇ ਕੱਟੋ ਨੋ ਗੰਦੇ ਆ ਤੇ।
ਤੁਸੀਂ ਤੁਸੀਂ ਖਾਓ ਰੋਟੀ ਉਹ ਉਹਨੇ ਜਦੋਂ ਖਾਣੀ ਉਹਨੇ ਉਦੋਂ ਖਾਣੀ ਤੁਹਾਡੀਆਂ ਆਵਾਜ਼ਾਂ ਮਾਰੀਆਂ ਨੇ ਕੁਛ ਨਹੀਂ ਕਰਨਾ ਆਪੇ ਆਪਣਾ ਕੰਮ ਕਰੋ ਉਹਨੂੰ ਕਰੀ ਜਾਣ ਦਿਓ ਜੋ ਕਰਦਾ।
ਆ ਚਲੋ। ਠੀਕ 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 ਠੀਕ।
ਹੁਣ 12:30 ਹੋ ਚੱਲੇ ਆ ਤੇ ਮੰਮਾ ਆਪਣਾ ਸੂਟ ਸੂਟ ਸੀਨ ਲੱਗ ਪਏ ਆ। ਆਪਣਾ ਤਾਂ ਤੁਹਾਡਾ ਸੂਟ ਆ।
ਨਹੀਂ ਨਹੀਂ ਕਿਸੇ ਦਾ ਆਪਣਾ ਕਿੱਥੇ ਆਪਣੇ ਦਾ ਟਾਈਮ ਹੀ ਨਹੀਂ ਲੱਗਦਾ ਸੀਨ ਦਾ।
ਤੇ ਕੰਮ ਵਾਲੇ ਆਂਟੀ ਸਫਾਈ ਕਰ ਗਏ ਆ ਕਰ ਗਏ ਆ ਨਾ।
ਹਾਂ ਹਾਂ ਸਫਾਈ ਕਰ ਗਏ ਆਂਟੀ।
ਤੇ ਮੰਮੀ ਯਾਰ ਇੱਕ ਗੱਲ ਕਵਾਂ ਮੈਂ ਕੁਲਚਾ ਖਾਣਾ।
ਕੁਲਚੇ ਮੰਗਾ ਦਿੰਦੇ ਆ।
ਉਹ ਜਿਹੜੇ ਕੁਲਚੇ ਨਹੀਂ ਹੁੰਦੇ ਛੋਲੇ ਭਰ ਕੇ ਵਿੱਚ ਉਹ ਖਾਣ ਦਿਲ ਕਰਦਾ।
ਹੂੰ ਛੋਲਿਆਂ ਵਾਲੇ ਕੋਈ ਨਹੀਂ ਮੰਗਵਾ ਦਿੰਦੇ ਆ। ਅੱਜ ਫੇਰ ਛੁੱਟੀ?
ਗਾ ਦੂੰਗੇ? ਛੁੱਟੀ। ਯਾਰ ਵੈਸੇ ਤਾਂ ਵਧੀਆ ਆ ਕਿ ਨਾ।
ਉੱਥੇ ਕਿਹੜਾ ਕੋਈ ਕੰਮ ਕਰਨਾ ਗਰਮੀ।
ਹੂੰ।
ਗਰਮੀ ਕਿੰਨੀ ਆ ਬਾਹਰ ਅੱਜ ਬੁਰਾ ਹੀ ਹਾਲ ਆ।
ਬਹੁਤ।
ਮੈਂ ਵੀ ਹੁਣ ਬਸ ਆ ਕਰਕੇ ਨਾਲੇ ਤੁਸੀਂ ਅੱਜ ਕਹਿੰਦੇ ਸੀ ਨਿਊਟਰੀ ਵਾਲੇ ਪਕੌੜੇ ਬਣਾਉਣੇ ਆ ਉਹ ਵੀ ਬਣਾਉਣੇ ਆ ਹਲੇ ਮੈਂ। ਹਲੇ ਮੈਂ ਗਰਮੀ 'ਚ ਜਾਣਾ ਆ।
ਹੂੰ। ਚਲੋ ਠੀਕ ਆ ਫਿਰ ਕਰ ਲਓ ਕੰਮ। ਹੁਣ ਆਇਆ ਹਰਮਨ। ਹੈਲੋ।
ਹੈਲੋ ਤੂੰ ਮੇਰੇ ਮੂੰਹ 'ਚ ਵੜਦਾ ਕਰਕੇ ਹੁਣ। ਹਾਲੇ।
ਆ ਮੈਂ ਕਿਆ ਆਇਆ? ਛੋਲੇ ਕੁਲਚੇ। ਛੋਲੇ ਕੁਲਚੇ ਨਹੀਂ ਕੁਲਚੇ।
ਕੁਲਚੇ।
ਕੁਲਚੇ ਨਹੀਂ ਉਹ। ਕੀ ਕਹਿੰਦੇ?
ਡਬਲ ਰੋਟੀ ਵਿੱਚ ਪਾ ਕੇ ਜਿਹੜੇ ਬਣਾਉਂਦੇ ਕੁਲਚੇ।
ਹਾਂ ਕੁਲਚੇ ਹੀ।
ਖਾਓ।
ਹੁਣ ਮੈਂ ਖਾਵਾਂ ਤੁਸੀਂ ਖਾਣੇ?
ਨਹੀਂ ਮੈਂ ਨਹੀਂ ਨਹੀਂ
ਤੂੰ ਖਾਣਾ?
ਨਹੀਂ ਨਹੀਂ।
ਨਹੀਂ ਤੂੰ ਖਾ।
ਮੈਂ ਖਾਊਂਗੀ।
ਅਸੀਂ ਰੋਟੀ
ਕੁਲਚੇ ਹੀ। ਦਾਦੀ ਪਾਠ ਕਰਦੇ ਪਏ ਇੱਧਰ। ਖਾਂਦੇ ਹੁਣ ਕੁਲਚੇ।
ਆ ਗਏ?
ਪਾਪਾ ਆ ਗਏ ਆ।
ਗੋਭੀ ਆਲੂ।
ਤੇ ਪਾਪਾ ਕਿੱਦਾਂ?
ਆਲੂ।
ਵਧੀਆ ਵਧੀਆ।
ਕਿੱਦਾਂ ਪਾਪਾ?
ਓਏ।
ਗੋਭੀ ਆ ਆਲੂ ਆ ਤੇ ਅਦਰਕ।
ਤੇ ਕੀ ਬਣਾਉਣਾ ਮੰਮੀ ਅੱਜ?
ਅੱਜ ਨਿਊਟਰੀ ਵਾਲੇ ਪਕੌੜੇ
ਪਕੌੜੇ।
ਕਚੋੜੇ ਲੈ ਮੈਂ ਨਹੀਂ ਖਾਣੇ ਨਿਊਟਰੀ ਵਾਲੇ ਪਕੌੜੇ।
ਨਿਊਟਰੀ ਵਾਲੇ ਤੇ ਗੋਭੀ ਵਾਲੇ ਦੋਨੋਂ ਹੀ।
ਅੱਛਾ ਨਿਊਟਰੀ ਤੇ ਗੋਭੀ ਦੇ ਪਕੌੜੇ।
ਨਾ ਖਾ ਨਹੀਂ ਖਾਣੇ ਇਸ ਤਾਂ ਖਾਣੇ ਆ
ਇੱਧਰ ਚਾਹ ਪੀ ਲਿਆ ਨੇ।
ਚਾਹ ਪੀ ਲਈ ਉਹ ਪੀਂਦਾ ਪਿਆ।
ਹਟਦੀਆਂ ਨਹੀਂ ਹੈਗੀਆਂ ਚਾਹ ਪੀਂਦੇ ਨੇ ਸਾਰ ਮੈਂ ਖਾਧੀ ਨਹੀਂ ਅੱਜ
ਤੇ ਤੂੰ ਹਟਦੀ ਆ ਖਾਣ ਤੋਂ? ਅੱਜ ਨਹੀਂ ਖਾਧੀ ਤੇ ਕਦੀ ਨਹੀਂ ਖਾਧੀ।
ਤੁਸੀਂ ਰੋਜ਼ ਚਾਹ ਪੀਂਦੇ ਆ ਮੈਂ ਰੋਜ਼ ਨਹੀਂ ਖਾਂਦੀ ਆ।
ਸਾਨੂੰ ਚਾਹ ਇੰਨੀ ਵਿਗਾੜ ਨਹੀਂ ਕਰਦੀ ਜਿੰਨੀ ਮੈਗੀ ਵਿਗਾੜ ਕਰਦੀ ਭੈਣ ਜੀ।
ਅੱਛਾ।
ਬੋਲੇ ਪਾਣੀ ਪੀਣਾ ਤੁਸੀਂ?
ਚਲੋ ਬਣਾ ਲਓ ਫਿਰ। ਇਹ ਬਣਗੀ
ਹਾਂਜੀ ਮਾਤਾ ਤਰਪਾਈਆਂ ਕਰ ਰਹੇ ਹੋ?
ਹੋਰ ਕੀ
ਆ ਇੱਧਰ ਪਤਾ ਨਹੀਂ ਕੀ ਅੱਜ ਟਾਈਮ ਖਰਾਬ ਕਰਨ ਲੱਗੀ ਹੋਈ ਆ ਆਪਣਾ ਵੀ ਤੇ ਰੰਗ ਵੀ ਖਰਾਬ ਕਰਨ ਲੱਗੀ ਹੋਈ ਆ।
ਤੇ ਜਿਹਦੇ ਮਤਲਬ ਗਾਣਾ ਜਿਹਦੇ ਮਤਲਬ ਗਾਣਾ ਇੰਸਟਾ ਤੇ ਐਡ ਕਰੋ ਪਾਣੀ ਆ।
ਚੰਗੀ ਅੱਜ ਸਕੂਲੋਂ ਛੁੱਟੀ ਕਰਾ ਕੇ ਲਿਆਂਦੀ ਇਹਨੂੰ।
ਕੋਈ ਚੱਕਰ ਨਹੀਂ ਕੋਈ ਚੱਕਰ ਨਹੀਂ ਭਾਈ ਜ਼ਰੂਰ ਜ਼ਰੂਰ।
ਦੇਖੇ ਤੇ ਜਰਾ। ਉਹ ਆਪਣਾ ਫੋਨ ਤੇ ਲੱਗਾ। ਤੇ ਇੱਧਰ ਪਕੌੜਿਆਂ ਦੀ ਤਿਆਰੀ ਆ।
ਹੋਰ ਕੀ?
ਲਓ ਜੀ ਗੋਭੀ ਵਾਲੇ।
ਬੇਸਣ ਆ ਮੈਂ ਨਿਊਟਰੀ ਭਿੱਜਣੀ ਪਾਈ ਆ ਥੋੜੇ ਕੋਸੇ ਪਾਣੀ ਦੇ ਵਿੱਚ ਲੂਣ ਲੂਣ ਪਾ ਕੇ।
ਓਕੇ ਤੇ ਨਿਊਟਰੀ ਵਾਲੇ ਪਕੌੜੇ ਬਣਦੇ ਆ ਤੇ ਫਿਰ ਤੁਹਾਨੂੰ ਦਿਖਾਣੇ ਆ।
ਹਾਂ
ਠੀਕ ਆ ਜੀ?
ਪਹਿਲਾਂ ਮੈਂ ਨਾ ਗੋਭੀ ਵਾਲੇ ਥੋੜੇ ਜਿਹੇ ਬਣਾ ਲਵਾਂ।
ਹਾਂ ਚਲੋ ਠੀਕ। ਹਾਂਜੀ ਹੋ ਗਿਆ ਸ਼ੁਰੂ ਪਕੌੜਿਆਂ ਦਾ ਕੰਮ?
ਥੋੜੇ ਥੋੜੇ ਗੋਭੀ ਵਾਲੇ ਨਿਊਟਰੀ ਇੱਧਰ ਰੱਖ ਦਿੱਤੀ ਆ।
ਹਾਂ ਪਕੌੜਿਆਂ ਵਾਲਾ
ਨਿਊਟਰੀ ਮੈਂ ਥੋੜੀ ਜਿਹੀ ਤਾਂ ਜ਼ਿਆਦਾ ਬਣਾ ਗਈ ਕਿਉਂਕਿ ਹਰਮਨ ਬੜੀ ਪਸੰਦ ਆ
ਹਰਮਨ ਨੂੰ ਤਾਂ ਬਹੁਤ ਪਸੰਦ ਆ ਨਿਊਟਰੀ।
ਬਸ
ਚਲੋ ਤੇ ਤੁਸੀਂ ਬਣਾਓ ਫਿਰ ਮੈਂ ਇਦਾਂ ਕਰਾਂ ਜਾ ਕੇ ਦੁੱਧ ਲਿਆ ਦੇਵਾਂ।
ਹੈ ਦੁੱਧ ਲਿਆਓ ਇਹਨਾਂ ਦਹੀਂ ਦੀ ਇੱਕ ਡੱਬੀ ਫੜ ਲਿਆਈਓ
ਦਹੀਂ ਦੀ ਡੱਬੀ ਤਾਂ ਇਧਰੋਂ ਲਿਆਉਣੀ ਹੈ ਫਿਰ ਜਾਂ ਤਾਂ ਉਹਦੇ ਕੋਲ ਲੈ ਆਵਾਂ ਦਹੀਂ ਖੁੱਲਾ
ਥੋੜਾ ਜਿਹਾ ਲਿਆਈਓ ਖੱਟਾ ਹੁੰਦਾ ਦਹੀਂ ਉਹਦਾ।
ਉਹਦੇ ਕੋਲ ਮੈਂ ਲੈ ਪਾਈਆ ਲੈ ਆਉਣਾ ਅੱਧਾ ਕਿਲੋ ਲੈ ਆਉਣਾ
ਪਾਈਆ ਜ਼ਿਆਦਾ ਨਹੀਂ। ਮੈਂ ਕਿਹਾ ਪਾਈਆ ਜ਼ਿਆਦਾ ਕਹਿੰਦੇ ਅੱਧਾ ਕਿਲੋ ਦਹੀਂ ਖੱਟਾ ਬਹੁਤ ਹੁੰਦਾ ਆ ਉਹਨੂੰ ਕਿ ਹਾਂ ਉਹ ਸਿਰਫ ਥੋੜਾ ਜਿਹਾ ਚਾਹੀਦਾ ਆ ਚੀਜ਼ ਚ ਪਾਉਣ ਲਈ।
10 20 ਰੁਪਏ ਦਾ ਲੈ ਆਉਣਾ ਫਿਰ। ਕੋਈ ਨਹੀਂ ਮੈਂ ਲੈ ਕੇ ਆਉਣਾ ਚਲੋ ਲੈ ਕੇ ਲੈ ਕੇ ਆਉਣਾ ਮੈਂ।
ਹਾਂਜੀ
ਕਿੱਦਾਂ? ਲੱਸੀ
ਲੱਸੀ ਨਹੀਂ ਚਾਹੀਦੀ। ਆ ਇੰਨਾ ਤਾਂ ਫਿਰ ਕਿਆ ਥੋੜਾ ਗਾੜਾ ਗਾੜਾ
ਚਲੋ ਮੈਂ ਜਾਣਾ ਦੁੱਧ ਵੀ ਲੈ ਕੇ ਆਉਣਾ ਮੈਨੂੰ ਡੋਲੂ ਦਿਓ। ਕੱਢ ਕੇ ਕਿਤੇ ਕੱਢ ਰੱਖਿਆ? ਚਲੋ ਮੈਂ ਆਇਆ ਲੈ ਕੇ ਫਿਰ। ਜਿਹਦੇ ਨਾਲ ਮਰਜ਼ੀ ਖਾ ਲਓ।
ਪਤਾ ਨਹੀਂ ਕੀ ਕਰੀ ਜਾਂਦੀ ਭਰਾਵਾ ਇਹ।
ਹੈਂ?
ਦੇਖੋ ਕਿੰਨਾ ਸਹੀ
ਪਤਾ ਨਹੀਂ ਇਹਨੇ ਇਹਨੇ ਪਾਣੀ ਡੋਲ ਕੇ ਸਾਹ ਲੈਣਾ ਆ।
ਲੈ ਆਉਣਾ ਲਿਮਕਾ ਵੀ ਲੈ ਆਉਣਾ ਲਿਮਕਾ ਜਾਂ ਕੋਕ ਪਤਾ ਨਹੀਂ ਕੀ ਕਰੀ ਜਾਣ ਡਈ ਇਹ।
ਗਾਇਸ ਛਬੀਲ ਪੀ ਲਓ ਛਬੀਲ।
ਹਾਂਜੀ ਦੁੱਧ ਲਿਆਤਾ ਤੁਹਾਨੂੰ ਹੈ? ਤੇ ਸਾਡਾ ਕਿੱਥੇ ਤੱਕ ਨਿਊਟਰੀ ਵਾਲਾ ਕੰਮ ਆ ਗਿਆ ਕਿ ਨਹੀਂ?
ਗੋਭੀ ਵਾਲੇ ਹੋ ਗਏ ਬਸ ਨਿਊਟਰੀ ਵਾਲੇ ਬਣਾਉਣ ਲੱਗੀ ਆ ਹਾਂ ਬੈਟਰ ਬਣਾਇਆ ਆ।
ਅੱਛਾ ਅੱਛਾ ਠੀਕ ਆ।
ਨਿਊਟਰੀ ਪਾਉਣੀ ਆ।
ਚਲੋ ਬਣਾਓ ਨਿਊਟਰੀ ਵਾਲੇ ਵੀ। ਗੋਭੀ ਵਾਲੇ ਕਿੱਥੇ ਆ ਯਾਰ? ਟੇਸਟ ਦੇਖੀਏ ਥੋੜੇ ਚੱਕ ਜਰਾ।
ਉਹ ਦੇਖੋ ਹੂੰ
ਬੈਟਰੀ ਲੋ ਆ ਫੋਨ ਦੀ ਤੇ ਚਾਰਜ ਹੀ ਲੱਗਾ ਲਾਉਣ ਮੈਂ ਦੇਖੋ ਜੀ ਗੋਭੀ ਵਾਲਾ ਪਕੌੜਾ।
ਲਓ ਚਾਰਜ ਦੇਖਿਓ ਇਹਨੂੰ ਤਾਂ ਲੱਗਾ ਨਾ
ਕੀ?
ਐਵੇਂ ਮੈਂ ਆ ਦੇਖਿਓ ਇਹਨੂੰ ਬੇਸਨ ਤਾਂ ਲੱਗਾ।
ਨਹੀਂ ਨਹੀਂ ਲੱਗਾ ਚੁੰਨੀ ਨੂੰ ਬੇਸਨ।
ਤੇ ਨਹੀਂ ਠੀਕ
ਹਾਂਜੀ ਦੁੱਧ ਕਰਨ ਲੱਗੇ ਗਰਮ?
ਦੁੱਧ ਲੱਗੀ ਸੀ ਰੱਖਣ। ਰੁਕ ਜਾਓ ਮੰਮੀ ਹਾਂ ਪਤੀਲਾ ਬੰਦ।
ਰੱਖੋ ਰੱਖੋ।
ਹਾਂ ਅੱਜ ਪਤਾ ਨਹੀਂ ਉਦਾਂ ਸਾਡੀ ਕੁੜੀ ਪਾਗਲ ਹੋਈ ਆ ਪਤਾ ਨਹੀਂ ਕੀ ਕਰੀ ਜਾਂਦੀ ਆ।
ਵਧੀਆ ਲੈ।
ਹਾਂ ਕਦੇ ਰੰਗ ਲਾਲ ਕਰ ਲੈਂਦੀ ਕਦੇ ਪੀਲਾ ਕਰ ਲੈਂਦੀ ਕਦੇ ਨੀਲਾ ਕਰ ਲੈਂਦੀ ਆ। ਤੂੰ ਕਰੀ ਜਾਂਦਾ ਓਏ?
ਲੀਡ ਤੇ ਕਵਰ ਚੜਾਉਂਦੇ ਆ ਮੈਂ ਇਦਾਂ ਕੀਤਾ ਐਤਕੀਂ ਇੱਕ ਦੇ ਇੱਕ ਦੇ ਵਿੱਚ ਇੱਕ ਫਸਾਤੀ ਡਬਲ ਦੋਹਰੀ ਪੈਣੀ
ਉਹ ਚੜਾ ਕੇ ਦੇ ਯਾਰ ਫੋਨ ਚਾਰਜ ਲਾਉਣਾ। ਬਸ ਠੀਕ ਆ ਫੋਨ ਚਾਰਜ ਲਾਉਣਾ ਆ
ਨਵੀਂ ਲੈ ਕੇ ਆਇਆ
ਆਹਾ ਆਹੋ।
ਤੇਰੀ ਲਈ
ਦੇਖ ਲੈ ਲਿਆ ਰੋਟੀ ਖਾ ਲਾ
ਲਓ ਜੀ ਆ ਗਏ ਆ ਗੋਭੀ ਵਾਲੇ ਪਕੌੜੇ। ਇਹ ਛੱਡ ਪੇਂਟਿੰਗ ਆ ਤੇਰੇ ਪਕੌੜੇ ਆ ਗਏ ਜਾਂਦੇ ਤਾਂ ਮੈਂ ਖਾ ਜਾਣ ਲੱਗਾ ਹੀ ਫੇਰ ਨਾ ਕਹੀਂ ਆ ਦੇ ਲਾ।
ਹਾਂ ਜਾ ਨਹੀਂ ਖਾਣਾ ਮੈਂ
ਆ ਦੇ ਲਾ ਮੈਂ ਲੱਗਾ ਖਾਣ।
ਲਾ ਕੇ ਪਾਇਆ ਵੀ ਸੌਸ ਥੱਲੇ ਤੇ ਪਾਣੀ ਜਿਹਾ ਆ ਜਾਂਦਾ
ਅੱਛਾ ਜੀ।
ਐਸਾ ਨਹੀਂ ਹੋ ਸਕਤਾ।
ਖਾ ਲਾ ਫੇ ਖਾਣੇ ਆ ਤੇ।
ਉਹ ਖਾਣੀ ਆ ਆ ਮੈਂ ਪਤਾ ਨਹੀਂ ਕੀ ਬਣਾਈ ਜਾਂਦੀ ਸੈਟਰਨ ਬਣਾਇਆ ਗਾਈਸ ਮੈਂ
ਕਿੰਨੇ ਕਰਾਂਗੇ ਇਹਨਾਂ ਦੇ ਬਣਾਉਣ ਵਾਲੇ?
ਆ ਦਿਖਾ ਕੀ ਬਣਾਇਆ?
ਨਹੀਂ।
ਦਿਖਾ।
ਗੰਦਾ ਜਿਹਾ ਬਣਿਆ।
ਦਿਖਾ ਤਾਂ ਸਹੀ।
ਆਹ ਦੇਖੋ ਜੀ ਨਿਊਟਰੀ
ਆ ਕੀ ਬਣਾਇਆ ਆ?
ਸੈਟਰਨ
ਹਾਂ ਲਿਆਓ।
ਜੀ ਆਹ ਦੇਖੋ ਨਿਊਟਰੀ ਵਾਲਾ ਕਿੰਨੇ ਕੁ ਰਹਿ ਗਏ? ਬਸ ਨਿਊਟਰੀ ਵਾਲੇ ਰਹਿ ਗਏ ਹਨ। ਕਿੰਨੇ ਕੁ ਰਹਿ ਗਏ ਮੈਂ ਪੁੱਛਦੀ ਉਹ ਨਾ ਵਿੱਚ ਚੌਲਾਂ ਦਾ ਆਟਾ ਪਾਉਂਦੇ ਆ। ਮੈਂ ਸਾਨੂੰ ਚੌਲਾਂ ਦਾ ਆਟਾ ਮਿਲਿਆ ਨਹੀਂ ਚੌਲਾਂ ਦੇ ਆਟੇ ਨਾ ਕੁਰਕੁਰੇ ਬਣਦੇ ਆ
ਹੂੰ
ਆਹ ਕੀ ਬਣਾ
ਮੰਮੀ ਪਰ ਮੋਟੀ ਹੈ।
ਨਿਊਟਰੀ ਵਾਲਾ।
ਪਾਪਾ ਰੇਗਾ ਆ ਰੇਗਾ
ਹਰਮਨ ਦਾ ਸਵਾਦ ਬੜੇ ਆ
ਆ ਕੀ ਬਣਾਇਆ ਆ? ਐ ਪਾਗਲ ਜੀ ਕੀ ਕਰੀ ਜਾਂਦੀ ਆ?
ਸੋਲਰ ਸਿਸਟਮ ਬਣਾ
ਪਾ ਦਾ।
ਹੋਰ ਕੀ?
ਹੂੰ?
ਹਾਂ ਸਵਾਦ ਆ ਹਾਂਜੀ
ਪਾ ਦਾ ਆ
ਪਿੱਛੇ ਯੂਜ਼ ਕਰਾਂਗੇ ਨਾ ਆਪਾਂ
ਹਾਂਜੀ। ਖਾ ਲੈ।
ਰੋਟੀ ਨਹੀਂ ਆਉਂਦੀ ਇਸ ਕਰਕੇ ਪਹਿਲੇ ਖਾਂਦੀ ਪਈ ਆ।
ਕੋਕ। ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਉਹ ਕਰੀ ਜਾਂਦਾ।
ਹਾਂਜੀ
ਹਾਂਜੀ ਬਣ ਗਏ ਪਾਓ ਯਾਰ ਫਿਰ ਖਾਈਏ।
ਹਾਂਜੀ
ਕਿੰਨੇ ਕੁ ਰਹਿ ਗਏ ਆ?
ਬਸ ਹੋ ਗਏ ਚਲੋ
ਹਾਂ। ਬਾਈ ਕੋ ਰਹਿ ਗਿਆ?
ਬਸ ਹਾਂ ਹਰਮਨ ਕਹਿੰਦਾ ਸਵਾਦ ਬੜੇ ਆ ਕਹਿੰਦਾ ਮੈਂ ਤਾਂ ਕਹਿੰਦਾ ਮੈਂ ਤਾਂ ਇੱਦੇ ਖਾ ਲੈਣੇ।
ਚਲੋ ਠੀਕ। ਨਹੀਂ ਸਵਾਦ ਆ ਵਾਕਈ ਬਹੁਤ ਸਵਾਦ ਆ।
ਉਹ ਉਹਨਾਂ ਦੇ ਉਹ ਮੈਂ ਇੱਕ ਚੀਜ਼ ਹੋਰ ਦੇਖੀ ਆ। ਆਪਾਂ ਜਦੋਂ ਭਿੱਜਣੀ ਪਾਈ ਨਾ ਲੂਣ ਪਾ ਕੇ ਕੋਸੇ ਪਾਣੀ ਵਿੱਚ ਇਹ ਥੋੜੀ ਫੁੱਲ ਗਈ।
ਹੂੰ ਹੂੰ।
ਉਹ ਜਿਹੜੀ ਬਾਜ਼ਾਰ ਵਾਲੀ ਹਾਰਡ ਪਤਾ ਕਿਉਂ ਇੰਨੀ ਹੁੰਦੀ ਖਾਧੀ ਨਹੀਂ ਜਾਂਦੀ। ਮੈਨੂੰ ਲੱਗਦਾ ਉਹ ਠੰਡੇ ਪਾਣੀ ਦੇ ਉੱਤੇ ਮਾੜੀ ਜਿਹੀ ਡਿੱਪ ਕਰਕੇ ਕੱਢ ਲੈਂਦੇ ਆਪਾਂ 10 ਮਿੰਟ ਚ ਰੱਖੀ ਅੱਡ ਅੱਡੀ ਫੁੱਲ ਗਈ ਇਹ।
ਹਾਂ ਹੋ ਸਕਦਾ।
ਹੱਥ ਤੇ
ਆ ਹੋਰ ਲੈਣੇ ਆ? ਹੈਂ? ਨਿਊਟਰੀ ਵਾਲੇ ਲੈਣੇ? ਹਾਂਜੀ ਥੱਕ ਗਏ?
ਲੱਤਾਂ ਥੱਕ ਜਾਂਦੀਆਂ ਖੜੇ
ਥੱਕ ਤਾਂ ਜਾਂਦੀਆਂ ਹੀ ਆ। ਲਓ ਜੀ ਆ ਗਏ ਪਕੌੜੇ ਕੋਕ ਆ ਗਈ ਸਾਡੀ ਲਿਮਕਾ ਆ ਗਈ ਸਾਡੀ।
ਚਾਰਜਰ ਵੇਲਾ?
ਹੈ? ਚਾਰਜਰ ਨਹੀਂ ਵਿਹਲਾ ਜੇ ਚਾਰਜਰ ਮੈਂ ਲਾਉਣਾ
ਹਰਮਨ ਦੇਖੀ ਮਾੜਾ ਜਿਹਾ ਗੈਸ ਮੈਂ ਬੰਦ ਕਰਕੇ ਆਈ ਆ ਨਾ ਮੈਨੂੰ ਕਨਫਿਊਜ਼ਨ ਰਹਿੰਦੀ ਹੈ ਲੋਕ
ਮੇਰਾ ਚਾਰਜਰ ਪ੍ਰਿੰਸ ਲੈ ਗਿਆ।
ਆ ਵੀ ਆ ਗਏ ਆ।
ਖਾ ਸਕਦੇ ਆ ਜੇ ਨਹੀਂ ਖਾਣੇ ਗੋਭੀ ਵਾਲੇ।
ਹਾਂ ਚਲੋ ਪਾਓ ਖਾਈਏ ਯਾਰ।
ਚਲੋ ਖਾਓ ਹਾਂ
ਦੁੱਧ ਵਾਲਾ ਕਰਦਾ ਵਾ
ਓਕੇ ਓਕੇ
ਦੁੱਧ ਵਾਲਾ ਠੀਕ ਆ।
ਲਓ ਜੀ ਪਕੌੜੇ ਲੱਗੇ ਆ ਜੀ ਖਾਣ। ਪਾ ਦਿਓ ਸਾਰਿਆਂ ਨੂੰ।
ਹਰਮਨ ਨੂੰ ਬਹੁਤ ਪਸੰਦ ਆ ਮੈਨੂੰ ਨਿਊਟਰੀ ਵਾਲੇ ਬਹੁਤ ਪਸੰਦ ਆ
ਹਰਮਨ ਨੂੰ ਤਾਂ ਬਹੁਤ ਪਸੰਦ ਆ ਇਹ ਨਿਊਟਰੀ ਵਾਲੇ ਭੂਤ ਦਿਸਿਆ ਉਹਨੂੰ।
ਗੋਭੀ ਵਾਲਾ ਵੀ ਲੈ ਲਾ ਲੈ ਫੜ
ਭੂਤ ਦਿਸਿਆ ਕੁੱਤਾ ਪੈ ਗਿਆ ਉਹਨੂੰ। ਚਲੋ ਜੀ, ਮਿਲਦੇ ਆ ਖਾ ਪੀ ਕੇ।
ਆਹ।
ਅਸੀਂ ਦੇਖਦੇ ਪਏ ਹਾਂ ਤਾਰਕ ਮਹਿਤਾ ਤੇ ਇੱਧਰ ਮੰਮੀ ਸੋ ਗਏ ਆ ਮੈਨੂੰ ਤਾਂ ਲੱਗਦਾ।
ਮੰਮੀ।
ਮੰਮੀ ਭਰਾਵਾ ਦੇ ਦੇ ਤੇ ਸੋ ਜਾਂਦੇ ਹਰੇ ਘੜੀ।
ਆਹੋ ਮੰਮੀ ਦੇ ਦੀ ਸੋਈ ਗਈ।
ਪਤਾ ਗੱਲ ਕੀ ਰਾਤ ਹਰਮਨ ਬਹੁਤ ਸਵੇਰ ਨੂੰ ਮੈਂ 5:30 ਉੱਠ ਜਾਂਦੀ ਸਾਰੇ ਸੁੱਤੇ ਤੁਸੀਂ ਫਿਰ ਤੂੰ 9 ਵਜੇ ਉੱਠਦਾ।
ਮੰਮੀ ਚਾਹ ਪੀ ਲਓ। ਮੰਮੀ ਚਾਹ ਪੀ ਲਓ।
ਤੂੰ ਇਹ ਹਿਸਾਬ ਦੇ ਲਈ 5 ਵਜੇ 4 ਘੰਟੇ ਪਈ ਆ ਉਦਾਂ ਹੀ ਮੇਰੇ
ਨਹੀਂ ਮੰਮੀ ਨੂੰ ਉਦਾਂ ਨੀਂਦ ਨਹੀਂ ਆਉਂਦੀ ਮੰਮੀ ਨੂੰ ਟੀਵੀ ਦੇਖ ਕੇ ਨੀਂਦ ਆਉਂਦੀ ਹੈ
ਆਹ
ਮੈਨੂੰ ਨੀਂਦ ਆਣੀ ਆਣੀ ਉਦਾਂ ਭਾਵੇਂ ਕੰਮ ਕਰਦੀ ਭਾਵੇਂ ਜਿੰਨੇ ਦੇਰ ਮਰਜ਼ੀ ਕਰਾਂ ਮੇਰੇ ਅੱਖਾਂ ਮੀਟ ਹੁੰਦੀਆਂ ਇੰਨੇ ਅੱਧੀ ਨੀਂਦ ਲੰਘ ਜਾਂਦੇ ਆ
ਤੇ ਦਾਦੀ ਬਣਾ ਕੇ ਲਿਆਈ ਆ ਹੁਣ। ਹੈ ਮੰਮੀ ਮੰਮੀ
ਚਲੋ ਚਲੋ ਲਾਓ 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 ਜਲਦੀ
ਹਾਂ ਪੁੱਤ।
ਦਾਦੀ ਬਣਾ ਕੇ ਲਿਆਈ ਆ ਹੁਣ ਚਾਹ। ਤੇ ਭਰਾਵਾ ਇਹਨੂੰ ਤਾਂ ਬੜਾ ਆ ਲਓ ਫਟਾਫਟ ਲਾਓ ਦੇਖਣਾ ਮੈਂ ਅੱਗੇ
ਮੈਂ ਗਈ
ਮੈਨੂੰ ਭਈਆ ਤਾਂ
ਤੇ
ਕੀ ਹੁੰਦਾ।
ਦੇਖਣੀ ਲਾਓ ਜਲਦੀ
ਮੰਮੀ ਸ਼ਾਮ ਨੂੰ ਸਬਜ਼ੀ ਕੋਈ ਨਹੀਂ ਬਣਾਉਣੀ ਹੈਗੀ ਆਹ ਸੁੱਕੇ ਆਲੂ ਸਵੇਰ ਦੇ ਤੇ ਪੱਲੂ ਨੂੰ ਸਕੂਲੇ ਪਏ ਸੀ ਨਾ
ਅਜੇ ਆਲੂ ਮਟਰਾਂ ਦੀ ਸਬਜ਼ੀ ਪਈ ਆ।
ਚਲੋ ਯਾਰ ਪੀਓ ਫਿਰ ਚਾਹ ਹੁਣ।
ਕਿਹੜੇ ਮਟਰ ਮਟਰ ਮਸ਼ਰੂਮ ਪਏ ਆ।
ਪੀ ਲਓ ਫਿਰ ਮੰਮੀ ਹੁਣ ਚਾਹ। ਹੈਂ?
ਚੱਲ ਆ ਜਲਦੀ।
ਚਲੋ ਪੀ ਲਓ ਮੈਂ ਹੁਣ ਫਿਰ ਚਾਹ।
ਹਾਂ ਪੀਨੇ ਆ ਚਾਹ।
ਫਿਰ ਬਣਾਉਂਦੇ ਵਲੋਗ
ਚੱਲ ਆ ਲਾ ਜਲਦੀ।
ਬਾਜ਼ਾਰ ਬਾਜ਼ਾਰ ਚੱਲਾਂਗੇ ਬਾਜ਼ਾਰ ਚੱਲਾਂਗੇ ਆਪਾਂ
ਉਹ ਭਰਾਵਾ ਲਾਨੀ ਆ।
ਉਹ ਦੇਖੀ ਜਾਂਦੇ ਤੂੰ
ਪਾਪਾ ਆ ਗਏ ਆ ਤੇ ਉਦੋਂ ਤੇ ਅਸੀਂ ਉਹੀ
ਮੈਂ ਉਹੀ ਉਹ ਤਾਂ ਕੇ ਮੈਂ ਤੇ ਦੇਖੀ ਜਾਂਦੇ ਆ।
ਹੋਰ ਕੀ ਆ, ਉਹਨੂੰ ਵੀਡੀਓ ਵੀ ਨਹੀਂ ਬਣਾਉਣ ਜਾਣ ਦਿੱਤਾ ਹੈਗਾ।
ਮੈਨੂੰ ਵੀ ਨਹੀਂ ਜਾਣ ਦਿੱਤਾ ਅੱਜ
ਸਾਨੂੰ ਉੱਠਣ ਨਹੀਂ ਦਿੱਤੀ।
ਉਹਦਾ ਹੀ ਦੇਖੀ ਜਾਂਦੇ ਆ ਅਸੀਂ
ਅੱਛਾ ਮੇਰਾ ਸੁ- ਸੁਣੋ ਮੇਰਾ ਦਿਮਾਗ ਮੈਂ ਨਾ ਟੀਵੀ ਦੇਖਦੀ ਦੇਖਦੀ ਨਾ ਤੇ ਮੈਨੂੰ ਨੀਂਦ ਆ ਗਈ।
ਕਹਿੰਦੀ ਮੈਨੂੰ ਵੀ ਸੀ ਤੁਹਾਨੂੰ ਨਹੀਂ ਜਾਣ ਦੇਣਾ।
ਹਰਮਨ ਉੱਠਿਆ ਹਰ- ਹਰਮਨ ਕਹਿ
ਮੈਂ ਕਿਹਾ ਏਸੀ ਬੰਦ ਕਰ ਦੋ। ਟੀਵੀ ਦਾ ਰਿਮੋਟ ਚੈੱਕ ਕਰ ਦੇ।
ਮੈਂ ਟੀਵੀ ਦਾ ਰਿਮੋਟ ਜਾ ਕੇ ਮੈਂ ਕਿਹਾ ਕਹਿੰਦਾ ਮੰਮਾ ਉਹਦਾ ਟੀਵੀ ਦਾ ਮੈਂ ਕਿਹਾ ਅੱਛਾ ਮੈਂ ਕਿਹਾ ਏਸੀ ਦਾ
ਉਧਰੋਂ ਚੱਲੀ ਜਾਵੇ ਉਧਰੋਂ ਬੰਦ ਹੋਈ ਜਾਵੇ।
ਮੈਨੂੰ ਲੱਗਾ ਏਸੀ ਦਾ ਰਿਮੋਟ ਵਾ ਮੈਂ ਟੀਵੀ ਦਾ ਰਿਮੋਟ ਜਾ ਕੇ ਬੰਦ ਕਰ
ਮੈਂ ਕਿੰਨੇ ਘੰਟੇ?
ਦੋ ਘੰਟੇ ਬਾਅਦ
ਦੋ ਢਾਈ ਘੰਟਿਆਂ ਬਾਅਦ ਆਇਆ ਮੈਂ। ਤੇ ਢਾਈ ਘੰਟੇ ਮੈਂ ਮੈਨੂੰ ਕਹਿੰਦੀ ਸੀ ਬਹਿ ਜਾਓ
ਹਲੇ ਤੱਕ ਚੜੇਲ ਦਾ ਪਤਾ ਨਹੀਂ ਲੱਗਾ ਇਹ ਇਹਨੂੰ ਉਹ ਦੇਖਣ ਲਈ ਬੈਠਾਗਾ
ਅੱਛਾ ਚੀੜੇ ਦਾ ਰਸਤੇ ਖੁੱਲ੍ਹਾ ਨਹੀਂ
ਆ ਤਾਂ ਪਤਾ ਨੀ ਲੱਗਾ ਕਿ ਭੂਤਨੀ ਹੈ ਕੌਣ ਆ।
ਅੱਛਾ ਚਲੋ ਦੇਖੋ ਦੇਖੋ ਮੈਂ ਵੀ ਦੇਖ ਕੇ ਜਾਂਦਾ ਇੱਕ ਅੱਧਾ ਐਪੀਸੋਡ ਹੁਣ
ਉਹੀ ਦੇਖ ਹਰ ਵਾਰ ਕਹਿੰਦਾ ਇਹ ਕਿ- ਕਿੰਨਵਾਂ ਐਪੀਸੋਡ ਵਾ ਮੈਂ ਦੋ ਵਾਰੀ ਉੱਠੀ ਮੈਨੂੰ ਬਿਠਾ ਲਿਆ ਇੱਥੇ
ਚਲੋ ਆ ਜਾਓ ਦੇਖਾਂਗੇ ਹੁਣ ਆਪਾਂ।
ਹਾਂਜੀ ਦੇਖੋ ਜੀ ਪੌਣੇ 8 ਹੋ ਚੱਲੇ ਆ। ਇੱਧਰ ਪਲਕ ਕਰਦੀ ਪਈ ਆਪਣਾ ਸਕੂਲ ਦਾ ਅੱਜ ਹੋਮਵਰਕ। ਹਨਾ ਪੱਲੂ? ਠੀਕ ਆ? ਚਲੋ ਮੰਮੀ ਕਰਦੇ ਪਏ ਆ ਪਾਠ। ਆਪਾਂ ਹੁਣ ਕਿਚਨ 'ਚ ਜਾਈਏ ਜਿਹੜੇ ਚਾਹ ਵਾਲੇ ਦੋ ਕੁ ਭਾਂਡੇ ਹੈਗੇ ਉਹ ਚੱਕ ਲਈਏ ਉਸ ਤੋਂ ਬਾਅਦ ਆਟਾ ਉਟਾ ਗੁੰਨ ਕੇ।
ਮੈਂ ਨਹਾ ਲਵਾਂ ਫਿਰ ਮੈਂ ਕੰਮ ਕਰਕੇ ਫਿਰ ਨਹਾਉਂਦੀ ਆ ਕੰਮ ਕਰਕੇ
ਹਾਂ ਤੂੰ ਨਹਾ ਫਿਰ ਮੈਂ ਆਟਾ ਉਟਾ ਗੁੰਨ ਲਵਾਂ ਹੈ? ਹਾਂ ਆਟਾ ਉਟਾ ਗੁੰਨ ਲਵਾਂ ਮੈਂ ਫਿਰ ਆਟਾ ਉਟਾ ਗੁੰਨ ਕੇ ਰੱਖ ਲਵਾਂ। ਤੇ ਪਾਪਾ ਆਊਗੇ ਸਾਢੇ ਕੁ ਅੱਠ ਫਿਰ ਬਣਾਵਾਂਗੇ ਰੋਟੀ ਠੀਕ ਆ?
ਹੂੰ
ਓਕੇ।
ਕੋਈ ਨਹੀਂ ਹੈਗੀ।
ਨਾ ਉਹ ਹੋ ਗਿਆ ਉਹਦਾ ਕੰਮ ਪਲਕ ਦਾ।
ਹੋਰ ਪੱਲੂ ਨਹਾ ਕੇ ਆਈ ਆ ਹੁਣ
ਚਲੋ ਠੀਕ ਆ ਮੈਨੂੰ ਇਹ ਨਾ ਲਿਮਕਾ ਦੇ ਵਿੱਚ ਪਾ ਕੇ ਦਿਓ ਮਾੜਾ ਜਿਹਾ ਉਹ ਨਿੰਬੂ।
ਤੇ ਨਾ ਲਿਆ
ਤੇ ਮੇਰੇ ਨਾ ਬਹੁਤ ਰੋਟੀ ਬਣਾਉਣ ਵਾਲੇ ਮੇਰੇ ਨਾ ਮੂੰਹ ਬਹੁਤ ਸੁੱਕਣ ਡਿਆ ਅੱਜ ਪਤਾ ਨਹੀਂ ਕੀ ਗੱਲ ਆ ਪਕੌੜੇ ਖਾਦੇ ਖਰੇ ਤਾਂ ਕਰ ਗਏ ਆ ਰੱਬ ਜਾਣੇ ਕੀ ਚੱਕਰ ਆ।
ਤੇ ਹੁਣ ਏਦਾਂ ਕਰਦੇ ਆ, ਰੋਟੀ ਬਣਾਵਾਂ ਮੈਂ ਪੱਲੂ ਉਹ ਤਾਂ ਜਲਨ ਨਹੀਂ ਨਾ ਹੁੰਦੀ ਹੈਗੀ ਹਨਾ
ਤੇ ਜਲਨ ਨਹੀਂ ਮੂੰਹ ਸੁੱਕਣ ਡਿਆ ਆ ਮੈਨੂੰ ਮਾੜਾ ਜਿਹਾ ਨਾ ਲਿਮਕਾ 'ਚ ਨਿੰਬੂ ਪਾ ਕੇ ਦਿਓ। ਮੈਂ ਉਹ ਪੀਣਾ ਆ ਤੇ ਰੋਟੀ ਖਾਣੀ ਆ ਰੋਟੀ ਤਾਂ ਖਾਵਾਂਗੇ।
ਰੋਟੀ
ਹੈ ਕਿੰਨੀ ਗੱਲ ਲਿਮਕਾ ਹੈਗੀ ਵੀ ਆ ਕਿ ਮੁੱਕ ਗਈ ਆ?
ਹੈਗੀ ਆ ਹੈਗੀ ਪੀਣੀ ਹਾਂ ਥੋੜੀ ਜਿਹੀ ਪੀ ਲਓ
ਕੋਕ ਵੀ ਹੈਗੀ ਆ? ਤੇ ਕੋਕ ਲਿਮਕਾ ਮਿਕਸ ਮਿਕਸ ਕਰਕੇ ਵਿੱਚ ਨਿੰਬੂ ਪਾ ਦੇ।
ਕੋਕ ਮੈਂ ਪੀਣੀ ਆ ਕੋਕ ਨਹੀਂ ਲੈਣੀ ਹੈਗੀ
ਉਹ ਉਹਨੇ ਪੀਣੀ ਆ ਕੋਕ ਨਹੀਂ ਤੁਹਾਨੂੰ ਦੇਣੀ ਆ ਆ ਦੇਖ ਮੈਂ
ਕਿੰਨੀ ਕੁ ਪਈ ਆ ਜਿਹੜੀ ਤੂੰ ਪੀਣੀ ਆ?
ਨੋ ਨਾਟ ਐਟ ਆਲ ਮੈਂ ਇੱਕ ਵਾਰ ਪਿਆ ਮੈਂ ਤੁਹਾਨੂੰ ਦੇ ਦਿੰਦਾ
ਅੰਨਾ ਕਰੇ ਚੱਲ ਆਇਆ ਲਿਮਕਾ ਨਾਲ ਤੁਹਾਡਾ ਸਰ ਜਾਣਾ ਹੈ
ਆ ਲਿਮਕਾ ਸਰ ਜਾਣਾ ਮੇਰਾ। ਬਹੁਤ ਆ ਲਿਮਕਾ ਬਹੁਤ ਆ। ਬਹੁਤ ਆ ਬਹੁਤ ਆ ਲਿਮਕਾ। ਇਹਨੇ ਲਿਮਕਾ 'ਚ ਅੱਧਾ ਨਿੰਬੂ ਪਾ ਦਿਓ।
ਇਹ ਸ਼ਿਮਲਾ ਮਿਰਚ ਕੱਟਣੀ ਹੈ ਆਹੋ
ਤੂੰ ਨੱਚਣ ਡਈ ਕੀ ਗੱਲ? ਹੈ ਡਾਂਸ ਡਾਂਸ ਕਰੋ ਕਰੋ। ਹਾਂਜੀ। ਇੱਦਾਂ ਹੀ ਜੋੜਦਾ।
ਹੋਰ? ਆਹੋ
ਚਲੋ ਉਹ ਮੈਨੂੰ ਪਾ ਕੇ ਤੇ ਦਿਓ ਯਾਰ ਮੂੰਹ ਸੁੱਕਣ ਡਿਆ ਬਹੁਤ ਜ਼ਿਆਦਾ ਤੇ ਅੱਜ ਪਤਾ ਨਹੀਂ ਕਿਉਂ।
ਹਾਂ
ਪਕੌੜਿਆਂ ਕਰਕੇ ਹੋਊਗਾ?
ਹੋ ਸਕਦਾ
ਪਾਪਾ
ਪਰ ਅੱਗੇ ਵੀ ਤਾਂ ਪਕੌੜੇ ਖਾਈਦੇ ਹੀ ਆ ਅੱਗੇ ਕਦੇ ਨਹੀਂ ਹਾਂ।
ਕੀ ਪਤਾ
ਉਹ ਤੂੰ ਕਰਦੀ ਆ। ਹੈਂ?
ਕੁਛ ਨਹੀਂ ਕੁਛ ਨਹੀਂ
ਮੂੰਹ ਐ ਮੋਹਰੇ ਮੋਹਰੇ ਕਰੀ ਜਾਨੀ ਆ।
ਹਾਂ ਲਓ ਫੜੋ ਤੁਸੀਂ
ਲਿਆਓ ਲਿਆਓ ਦਿਓ ਮੈਨੂੰ। ਤੁਸੀਂ ਕਰਦੇ ਮਾਤਾ?
ਮੈਂ ਕੁਛ ਨਹੀਂ ਮਿਰਚਾਂ ਰੱਖ ਕੇ ਹਟੀ ਆ।
ਹੂੰ? ਅੱਛਾ ਅੱਛਾ।
ਥੋੜੀ ਜਿਹਾ ਗਲਾਸ ਭਰ ਗਿਆ ਈ
ਭਰ ਜਾਣਾ ਗਲਾ ਮੈਂ ਕਿਹਾ ਮੇਰੇ ਲਈ ਬਹੁਤ ਆ ਸਰ ਗਿਆ ਬਹੁਤ ਆ।
ਹਨਾ ਉਹ ਆ ਜਿਹੜੀ ਨਿਊਟਰੀ ਪਈ ਆ ਨਾ ਆਹ ਦੇਖ ਨਿਊਟਰੀ।
ਮੰਮਾ ਕੀ ਬਣਾਉਂਦੇ ਪਏ ਹੋ?
ਇਹਨੂੰ ਆ ਨਾ ਇਹਦੀ ਉਹ ਬਣਾ ਦੇਣੀ ਆ ਗ੍ਰੇਵੀ ਜੀ ਬਣਾ ਕੇ।
ਕੌਣ ਖਾਊਗਾ?
ਹਰਮਨ ਖਾਊਗੀ ਆਪਾਂ ਖਾਵਾਂਗੇ। ਰੋਟੀ ਨਾ ਨਹੀਂ ਮੰਮੀ ਰੋਟੀ ਨਾ ਥੋੜੇ ਮੰਮੀ ਵੀ ਬਸ।
ਹਰਮਨ ਮੰਮਾ ਪਾਪਾ ਤੇ ਦਾਦੀ ਖਾਣਗੇ ਮੈਂ ਤਾਂ ਖਾਣੀ ਨਹੀਂ ਭਰਾਵਾ।
ਰੋਟੀ ਨਾ ਥੋੜੇ ਉਦਾਂ ਹੀ ਹਾਂ
ਮੈਂ ਨਿਊਟਰੀ ਖਾਣੀ ਨਹੀਂ ਹੈਗੀ
ਜੇ ਉਦਾਂ ਹੀ ਤੇ ਉਹਦੇ ਲਈ ਫੇਰ ਲਿਮਕਾ ਲੁਮਕਾ ਨਹੀਂ ਚਾਹੀਦੀ?
ਨਾ।
ਹੂੰ।
ਲੈ ਆਓ।
ਨਾ ਰਹਿਣ ਮੰਮੀ ਕਹਿੰਦੇ ਨਹੀਂ।
ਮੰਮੀ ਕਿਉਂ? ਹਮ,
ਲਿਆਓ ਫੇਰ ਮੈਨੂੰ ਕੀ।
ਲਿਆਓ ਲਿਆਓ ਪਾਪਾ ਜਾਓ। ਮੈਂ ਕੀ ਖਾਣਾ?
ਕੀ?
ਐਸੇ ਮੈਂ ਢਿੱਡ ਭਰਿਆ ਹੋਇਆ ਰਹਿਣ ਦਿੰਦੀ ਮੈਂ।
ਨਿਊਟਰੀ ਵਾਲੀ ਸ਼ਿਮਲਾ ਮਿਰਚ ਪਾ ਕੇ ਨਿਊਟਰੀ ਸੁੱਕੀ।
ਬਾਬਾ ਮੰਮਾ ਗੋਭੀ ਵੀ ਪਾ ਦਿਓ ਵਿੱਚ।
ਕੀ
ਹੂੰ ਗੋਭੀ ਵੀ ਵਿੱਚ ਪਾ ਦੋ ਕਹਿੰਦੀ ਉਹਦੇ ਉਹ ਜਾ ਉਹ ਥੋੜ੍ਹਾ ਪੈਣੇ ਵਿੱਚ ਉਹਦੇ।
ਗੋਭੀ ਵੀ ਪਕੌੜੇ ਵੀ ਪਾ ਦਿਓ ਵਿੱਚ ਮੈਂ ਖਾ ਲੂੰਗੀ। ਪੈ ਹੀ ਜਾਣੇ ਆ।
ਕਿੱਦਾਂ ਮਨ
ਮੈਂ ਫੋਨ ਲਾ ਕੇ ਆ ਕੇ ਅੰਦਰ ਜਦੋਂ ਬਣਾਉਂਗੇ ਫਿਰ
ਜੇ ਨਿਊਟਰੀ ਬਣੇ ਤੇ ਗੋਭੀ ਪਾਓ।
ਕਿੱਦਾਂ ਮਨਚੂਰੀਅਨ ਨਹੀਂ ਬਣਾਏ
ਦਿਖਾਈ ਜਦੋਂ ਬਣਾਉਂਗੇ ਫਿਰ ਦਿਖਾਈ ਉਹ ਬਹੁਤ ਵਧੀਆ ਬਣਦੀ ਹੈ ਮਨਚੂਰੀਅਨ ਨਹੀਂ ਬਣਦਾ ਇੱਕ ਤਰ੍ਹਾਂ ਦਾ। ਜਿੱਦਾਂ ਉਹ ਮਨਚੂਰੀਅਨ ਉਹਨਾਂ ਸਬਜ਼ੀਆਂ ਦਾ ਇਹ ਮੰਨਣਾ ਇਹਦਾ ਨਿਊਟਰੀ ਦਾ ਮਨਚੂਰੀਅਨ
ਤੇ ਗੋਭੀ ਮਨਚੂਰੀਅਨ ਵੀ ਹੁੰਦਾ ਆ। ਬਣਾਉਣ ਲੱਗੇ ਆ।
ਹਾਂ ਬਣਾਉਣ ਲੱਗੀ ਆ। ਮੈਂ ਦੇਖਦੀ ਸੀ ਇਹਦੀ।
ਤਰੀਕ ਤਾਂ ਹੀ ਲੰਘ ਚੁੱਕੀ।
ਹਾਂ ਹਾਂ ਪਤਾ ਨਹੀਂ ਲੱਗਦਾ ਹੈ ਸੋਇਆ ਸੋਸ ਆ ਉਲਟ ਗਈ ਸੀਗੀ ਤੇ ਬਾਹਰ ਆ ਗਈ।
ਕੀ ਆ? ਅੱਛਾ।
ਪਤਾ ਨਹੀਂ ਲੱਗਦਾ ਹੈਗਾ ਮੈਨੂੰ ਪਹਿਲਾਂ ਲਾਈਟ ਮਾਰ ਹਾਂ ਤੇ ਆ ਪਿਆਜ਼ ਆ ਪਿਆਜ਼ ਆ ਚਲ
ਤੇ ਆਹ ਕੈਪਸਿਕਮ ਆ। ਟੋਮੈਟੋਜ਼ ਪੋਟੈਟੋਜ਼ ਪੋਟੈਟੋਜ਼ ਸੌਰੀ ਕੀ ਆ? ਪਿਆਜ਼। ਆ ਟੋਮੈਟੋ ਹੋ ਗਿਆ ਮੈਂ। ਮਾਰਦੀ ਮੈਂ ਲੈ ਬਣਾ ਲਈ ਫਿਰ।
ਨਾ ਬਣਾਉਣ ਲੱਗੀ ਆ ਹਲੇ ਕਿਤੇ ਇੰਨੀ ਛੇਤੀ ਬਣ ਗਈ।
ਹਲੇ ਤਾਂ ਮੰਮੀ ਲੱਗੀ ਬਣਾਉਣ।
ਹਲੇ ਤਾਂ ਮੈਂ ਬਣਾਉਣ ਲੱਗੀ ਆ।
ਆਇਆ ਪਿਆਜ਼ ਤੇ ਟਮਾਟਰ ਸੌਰੀ ਖੀਰਾ।
ਤੂੰ ਫੇਰ ਪਿਆਜ਼। ਦਿਮਾਗ ਖਰਾਬ ਕੀਤਾ ਤੁਸੀਂ ਘੜੀ ਕੁ ਬਾਅਦ ਫੇਰ ਪਿਆਜ਼ ਘੜੀ ਕੁ ਬਾਅਦ ਫੇਰ ਪਿਆਜ਼।
ਕੈਪਸਿਕਮ।
ਮੈਨੂਫੈਕਚਰ ਬੈਸਟ ਬਿਫੋਰ ਤਾਂ ਲੱਭ ਪਈ ਆ ਮੈਨੂੰ।
ਤੇ ਪਾਪਾ ਇਹਦੀ ਮੈਨੂਫੈਕਚਰਿੰਗ ਡੇਟ ਦੇਖਦੇ ਪਏ ਆ।
ਉਹ ਆ ਦੇਖੋ ਨਾ ਮੈਨੂਫੈਕਚਰ ਆ ਦੇਖੋ ਐਮ ਆਰ ਪੀ
ਤੇ ਹੁਣ ਬਣਾਉਂਦੇ ਆ ਤੇ ਫਿਰ ਆਪਾਂ ਵਿਖਾਉਂਦੇ ਆ। ਤੇ ਡੈਡੀ ਜੀ ਕਰਦੇ ਪਏ ਹੋ?
ਮੈਂ ਤਾਂ ਕਹਿੰਦੀ ਮੇਰੇ ਕੋਲ ਨਹੀਂ
ਚਲੋ ਦਾਦੀ ਫਿਰ ਟੀਵੀ ਦੇਖਦੇ ਆ ਫਿਰ।
ਟੀਵੀ ਦੇਖਦੇ ਆ।
ਹੁਣ ਅੰਮਾ ਬਣਾਉਣ ਲੱਗੇ ਆ।
ਹੋਰ ਕੀ?
ਤੇ ਵਿੱਚ ਪਾਤੀ ਆ ਕੈਪਸਿਕਮ ਤੇ ਪਿਆਜ਼।
ਸੋਇਆ ਸੌਸ ਹੈ ਨਹੀਂ ਸੋਇਆ ਸੌਸ ਸੋਇਆ ਸੌਸ ਪਾਣੀ ਆ ਥੋੜੀ
ਹਾਂਜੀ। ਪਾਪਾ ਲੈਣ ਗਏ ਆ ਥੋੜਾ ਥੋੜਾ ਤੇ ਪਾਣੀ ਦੋ ਤੁਹਾਨੂੰ ਮੈਂ ਦਿੰਦੀ ਪਾਣੀ।
ਹਾਂ ਪਾਣੀ ਪੀਣਾ ਬੰਦ ਕਰ ਦੇਣਾ ਜਰਾ
ਮੰਮੀ ਦਿੰਦੀ ਹੁਣ ਪਾਣੀ। ਆ ਲੈ ਮੰਮੀ ਪਾਣੀ।
ਪੀਓ ਗਰਮੀ ਬਹੁਤ ਹੈ ਨਾ ਕਿਚਨ 'ਚ। ਤੇ ਹੁਣ ਬਣਾ ਲਈਏ ਆਪਾਂ ਫਿਰ ਦਿਖਾਉਂਦੇ ਆ ਹੂੰ ਉਹ ਤਾਂ ਹੈ।
ਹਾਏ ਨਿਕਲ ਜਾਂਦੀ ਹਾਏ
ਅੰਦਰ ਸਹੀ ਆ ਇੱਕਦਮ ਏਸੀ ਵਿੱਚ। ਤੇ ਇੱਧਰ ਪਤਾ ਨਹੀਂ ਕੀ ਕਰੀ ਜਾਂਦਾ ਹੈ ਛੱਡੋ ਪਰੇ ਇਹਨੂੰ। ਤੇ ਦਾਦੀ ਦਾਦੀ ਵਿਹਲੀ ਬੈਠੀ ਹੋਈ। ਮੈਂ ਵੀ ਵਿਹਲੀ ਬੈਠੀ ਆ। ਮੈਂ ਨਹਾ ਕੇ ਆਈ ਆ ਪਾਪਾ ਗਏ ਆ ਬਾਜ਼ਾਰ।
ਮੈਂ ਕਿਹਾ ਸੋਇਆ ਸੌਸ ਜਿਹੜੀ ਹੈ ਨਾ ਉਹ ਸਹੀ ਆ ਦੋ ਬੋਤਲਾਂ ਦੀ ਬਈ ਦੋਨਾਂ ਦੀ ਐਕਸਪਾਇਰ ਹੋ ਗਈ ਆ ਹੋਰ ਕੀ ਉਹ ਮੈਂ ਕਿਹਾ ਹੁਣ
ਦੋਨੋਂ ਐਕਸਪਾਇਰ ਹੋ ਗਈਆਂ। ਚਲੋ ਕੋਈ ਨਾ ਮੰਗਾਈ ਪਾਪਾ ਕੋਲੋਂ।
ਕਿਉਂ?
ਪਾਪਾ thank you so much thank you ਤੁਹਾਡੇ ਪੈਸੇ ਡਿੱਗੇ ਸੀ ਮੈਂ ਚੱਕ ਲਏ।
ਕਾਹਦੇ ਲਈ? ਉਹ ਮੈਂ ਅੱਗੇ ਉੱਥੇ ਲੱਭਣ ਡਿਆ 5 ਰੁਪਏ ਕਿੱਥੇ ਡੇ ਪਏ। ਉਹ ਕਹਿੰਦੇ ਫਿਰ ਆ, ਉਹ ਨਹੀਂ ਨਹੀਂ ਏਦਾਂ ਉੱਥੇ ਆ ਪੰਜ ਖੁੱਲੇ ਦੇਣੇ ਸੀ ਨਾ ਇਹਦੇ।
5 ਰੁਪਈਏ
ਤੇ ਮੈਨੂੰ ਦਸਾਂ ਦਾ ਦੇਣਾ ਪਿਆ ਉਹਨੇ ਫਿਰ ਮੈਨੂੰ ਦਿੱਤਾ ਪੰਜਾਂ ਦਾ
ਹਾਂ ਆ ਚੰਗੀ ਤਰ੍ਹਾਂ ਲਾਓ ਲੱਗਾ ਨੀ
ਤੇ ਆ ਸੋਇਆ ਸੌਸ ਆ ਗਈ ਆ ਹੁਣ ਤੇ ਮੰਮਾ ਕੀ ਕਰਨ ਲੱਗੇ ਆ?
ਯਾਰ ਇਹਨੂੰ ਅਲੱਗ ਪਾਇਆ ਆ ਸੋਇਆ ਸੌਸ
ਓਏ ਵਾਓ ਯਾਰ ਮੈਂ ਵੀ ਖਾਊਂਗੀ।
ਆਹ ਦੇਖ।
ਮੈਂ ਵੀ ਖਾਣੇ ਆ।
ਤੂੰ ਪਿੱਛੇ ਕਰਨਾ ਫਰਕ ਮੈਂ
ਕਿੱਦਾਂ ਦੇ ਲੱਗੂਗੇ? ਸਵਾਦ ਲੱਗੂਗੇ?
ਇਹ ਬਹੁਤ ਟੇਸਟੀ ਬਣਦੇ ਆ
ਸੋਇਆ ਸੌਸ
ਖਾ ਲਵਾਂ ਮੈਂ ਵੀ?
ਬਹੁਤ ਟੇਸਟੀ ਬਣਦੇ ਇਹ।
ਦੇਖਦੇ ਹਾਂ ਹੁਣ ਖਾ ਕੇ ਕਿੱਦਾਂ ਦੇ ਬਣਦੇ ਆ
ਨਿਊਟਰੀ ਮਨਚੂਰੀਅਨ ਹਾਂ
ਵਾਓ। ਚਲੋ ਬਣਾ ਲਓ ਮੰਮੀ ਫੇਰ।
ਲੋ ਜੀ ਬਣ ਕੇ ਆ ਗਿਆ ਆ। ਇਹ ਲੱਗੀ ਆ ਟੇਸਟ ਕਰਨ ਸਭ ਤੋਂ ਪਹਿਲਾਂ ਉਦਾਂ ਇਹ ਖਾਂਦੀ ਨਹੀਂ ਹੈਗੀ ਇਹ ਨਿਊਟਰੀ। ਪਰ ਹੁਣ ਟੇਸਟ ਇਹ ਕਰਨ ਲੱਗੀ ਆ।
ਸਵਾਦ ਆ
ਕਿਦਾਂ ਦੀ ਲੱਗੀ?
ਮਨਚੂਰੀਅਨ ਲੱਗਦਾ ਪਿਆ
ਮਨਚੂਰੀਅਨ ਵਰਗਾ ਹੀ ਟੇਸਟ ਹੁੰਦਾ ਆ। ਸਮਾਨ ਸਾਰਾ ਮਨਚੂਰੀਅਨ ਵਾਲਾ ਹੀ ਪਿਆ ਹੁੰਦਾ ਇਹਦੇ ਵਿੱਚ। ਟੌਪਸ ਦੀ ਚਟਨੀ ਵੀ ਹੈਗੀ। ਅੰਦਰ ਇੱਕ ਵਾਰੀ ਦੇਖ ਕੇ ਆਈਏ ਕਿੱਦਾਂ ਦਾ ਬਣ ਰਿਹਾ ਆ। ਫੇਰ ਆਪਾਂ ਇਹਨੂੰ ਖਾਂਦੇ ਆ। ਲੈ ਜੀ ਮੈਂ ਕਿਹਾ ਫੇਰ ਖਾਂਦੇ ਆ, ਇੱਕ ਵਾਰੀ ਪਹਿਲਾਂ ਅੰਦਰ ਦਿਖਾ ਕੇ ਆਵਾਂ।
ਮੈਂ ਕਿਹਾ ਲੋਹੇ ਦੀ ਕੜਾਹੀ ਚੋਂ ਕੱਢ ਦਵਾਂ ਹਨਾ ਉਹ
ਆ ਬਣ ਗਿਆ ਹਾਂ ਲਓ ਜੀ ਮਨ- ਹੱਥ ਉਰੇ ਕਰੀ।
ਹਾਂ ਜੀ
ਲਓ ਜੀ ਬਣ ਗਿਆ ਆ। ਤੇ ਹੁਣ ਇਹਨੂੰ ਆਪਾਂ ਖਾਂਦੇ ਆ।
ਕੜਾਹੀ
ਪਹਿਲਾਂ ਫਿਲਹਾਲ ਤਾਂ ਮੈਂ ਤੇ ਪਲਕ ਲੱਗੇ ਆ ਖਾਣ।
ਪਤਾ ਨਹੀਂ ਹੁਣ ਕਿੱਦਾਂ ਦੀ ਬਣੀ ਬਣੀ ਸਵਾਦ ਆ
ਤੇ ਹਰਮਨ ਹਜੇ ਨਹਾ ਰਿਹਾ ਸਵਾਦ ਆ ਸਵਾਦ ਆ ਟੇਸਟ ਤਾਂ ਕਰਕੇ ਦੇਖ ਲਿਆ ਆ ਟੇਸਟੀ ਆ। ਸਵਾਦ ਆ, ਤੁਸੀਂ ਨਹੀਂ ਖਾਣਾ?
ਖਾਂਗੇ ਥੋੜਾ ਜਿਹਾ ਰੋਟੀ ਖਾਣ ਲੱਗੀ ਹਾਂ।
ਮੈਂ ਫਿਰ ਨਾਲ ਹੀ।
ਬੋਲੇ ਤੂੰ ਕਿੱਦਾਂ ਖਾ ਲਿਆ ਇਹ
ਇਹ ਰੋਟੀ ਖਾਣੀ ਆ? ਮੈਂ ਵੀ ਉਹੀ ਕਹਿੰਦਾ ਮੈਂ ਕਿਹਾ ਖਾਂਦੀ ਨਹੀਂ ਨਿਊਟਰੀ ਕਦੇ।
ਤੁਸੀਂ ਰੋਟੀ ਨਹੀਂ ਖਾਣੀ ਨਾ? ਰੋਟੀ ਨਹੀਂ ਖਾਣੀ ਆ ਨਹੀਂ ਖਾਣਾ?
ਭੁੱਖ ਲੱਗੀ ਆ। ਭੁੱਖ ਲੱਗੀ ਖਾਣਾ ਖਾਣਾ
ਕਹਿੰਦੀ ਨਿਊਟਰੀ ਮੈਂ ਕਿਹਾ ਨਿਊਟਰੀ
ਰੋਟੀ ਖਾਓ ਫੇ
ਨਹੀਂ ਮੈਂ ਉਧਰ ਸਵਾਦ ਆ ਬਟ ਮੈਂ
ਨਿਊਟਰੀ ਖਾਂਦੀ ਨਹੀਂ ਹੈਗੀ ਕਦੇ ਪਰ ਅੱਜ ਪਤਾ ਨਹੀਂ ਕਿੱਦਾਂ ਖਾਣ ਲੱਗੀ ਆ।
ਮੈਂ ਮੈਨੂੰ ਨਹੀਂ ਪਸੰਦ ਨਹੀਂ ਹੈਗੀ ਪਰ ਮੈਂ ਖਾ ਲੈਣੀ ਆ।
ਹਾਂ ਚਲੋ ਠੀਕ ਆ ਜੀ ਮਿਲਦੇ ਆ ਖਾ ਕੇ ਫਿਰ ਅਸੀਂ। ਆਹ ਦੇਖੋ ਜੀ ਛੱਡ ਕੇ ਹੁਣ ਮੂੰਹ ਉਧਰ ਨੂੰ ਕਰ ਲਿਆ ਆ।
ਚੱਲ
ਮੈਂ ਅੱਗੇ ਕਹਾਂ ਨਿਊਟਰੀ ਖਾਂਦੀ ਨਹੀਂ ਸੁੱਕੇ ਆਲੂ ਲਾਪੀ ਖਾਣ। ਤੇ ਆਹ ਮੈਡਮ ਜੀ ਸਾਡੀ ਬਣਾ ਲੈਂਦੀ ਆ ਆਪ ਖਾਂਦੀ ਨਹੀਂ ਆਹ ਦੇਖੋ ਆਪ ਰੋਟੀ ਖਾਣੀ ਆ।
ਦੇਖੋ ਨਹੀਂ।
ਸੁੱਕੇ ਆਲੂ
ਆਲੂਆਂ ਵਾਸਤੇ ਮੈਂ ਨਿਊਟਰੀ ਖਾਵਾਂ। ਆਲੂ ਹੋਣ ਤੇ ਮੈਂ ਨਿਊਟਰੀ ਖਾਵਾਂ। ਇਹ ਤਾਂ ਕਦੇ ਨਹੀਂ ਹੋ ਸਕਦਾ ਆਲੂ ਬੈਸਟ ਹੁੰਦੇ ਆ। ਮੈਂ ਸੁੱਕੇ ਆਲੂ ਹੋਣ।
ਲਓ ਜੀ ਮੰਮੀ ਵੀ ਸਾਡੇ ਆ ਗਏ ਆ ਲੱਗੇ ਆ ਰੋਟੀ ਪਾਣੀ ਖਾਣ ਇਗਨੋਰ ਨਹੀਂ ਕੀਤੀ ਹੈਗੀ ਬਸ ਹੁਣ ਹੁਣ ਮੈਨੂੰ ਪਤਾ ਤੂੰ ਖਾਣਾ ਹੀ ਆਲੂ ਆ।
ਪਾਪਾ ਨੇ ਮੇਰੀ ਗੱਲ ਇਗਨੋਰ ਕੀਤੀ।
ਰੋਟੀ ਪਾਣੀ ਖਾ ਕੇ।
ਹੋਰ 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 ਵਿਹਲੇ ਹੋ ਗਏ ਬਸ ਟਾਈਮ ਕਿੰਨਾ ਹੋਇਆ?
ਭਾਂਡੇ ਭੁੰਡੇ ਮਾਰ ਕੇ ਸਭ ਫ੍ਰੀ ਚਲੋ ਫਿਰ ਟਾਈਮ 10 ਵੱਜ ਗਏ।
10 ਵੱਜ ਗਏ ਪੂਰੇ ਹੁਣ ਥੋੜਾ ਜਿਹਾ ਦੇਖਦੇ ਆ ਨਾਟਕ।
ਕਰੋ ਇੱਥੇ ਬਲੌਗ ਦਾ ਐਂਡ
ਚਲੋ ਜੀ ਕਰਦੇ ਆ ਬਲੌਗ the and like share comment ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਨੂੰ ਨਵੇਂ ਬਲੌਗ।
ਮਿਲਾਂਗੇ ਤੁਹਾਨੂੰ ਇੱਕ ਨਵੇਂ ਬਲੌਗ ਨਾਲ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.